ਪਉੜੀ ਙੰਙਾ ਗਿਆਨ ਨਹੀਂ ਮੁਖ ਬਾਤਉ।
ਗਿਆਨ ਕਿਹੋ ਜਿਹਾ ਹੋਊਗਾ, ਗਿਆਨੀ ਕਿਹੋ ਜਿਹਾ ਹੋਊਗਾ? ਮੂੰਹ ਨਾਲ ਜ਼ਿਆਦਾ ਗੱਲਾਂ ਕਰਨ ਵਾਲਾ ਗਿਆਨੀ ਨਹੀਂ ਹੁੰਦਾ ਵੀ ਲੈਕਚਰ ਦੇਈ ਜਾਵੇ, ਯਾਦ ਕਰ ਲਿਆ, ਸ਼ਾਸਤਰ ਲੱਦ ਲੱਦ ਲੈ ਖੋਪੜੀ ਤੇ ਪੜ੍ਹ ਪੜ੍ਹ ਸੁਣਾਈ ਜਾਊਗਾ, ਪੰਕਤੀਆਂ ਬੋਲੀ ਜਾਊਗਾ, ਅਰਥ ਪਤਾ ਨਹੀਂ ਕੀ ਨੇ। ਮੁਖ ਤੋਂ ਬਾਤਾਂ ਕਰਨਾ ਗਿਆਨੀ ਨਹੀਂ ਹੁੰਦਾ ਹੈ। ਵੀ ਸਟੇਜ ਤੇ ਚੜ੍ਹ ਕੇ ਟੱਪ ਕੇ ਬਹਿ ਗਿਆ, ਆਪ ਨਾਲ ਬੋਲੀ ਗਿਆ, ਇਹ ਗਿਆਨੀ ਹੈ। ਕੰਡੈਮ ਕਰਦੀਆਂ ਨਾ ਗੱਲਾਂ ਨੂੰ, ਇਹੋ ਜਿਹੇ ਬਥੇਰੇ ਸੀ ਪਹਿਲਾਂ, ਵਧੀਆ ਵਧੀਆ ਗਿਆਨ ਕਰਨ ਵਾਲੇ ਬੈਠੇ ਨੇ ਵਕਤ, ਜਿਨ੍ਹਾਂ ਨੂੰ ਸਾਰੀਆਂ ਵਿਆਕਰਣ ਸਾਹਿਬ ਟੀਕੇ ਕਰਨ ਵਾਲੇ ਬੈਠੇ ਨੇ, ਇਹ 'ਚ ਲਿਖਿਆ ਹੋਇਆ। ਸਾਡੇ ਦੇ ਬੰਦੇ ਕੋਲ ਹੀ ਕੁਝ ਨਹੀਂ, ਉਹਨਾਂ ਨੂੰ ਇਹੀ ਪਤਾ ਵਿਆਕਰਣ ਕੀ ਹੁੰਦੀ ਹੈ, ਵਿਆਕਰਣ ਕਿਹਨੇ ਬਣਾਈ ਹੈ, ਕੀ ਵਿਆਕਰਣ ਦੇ ਅਸੂਲ ਨੇ, ਕੀ ਨਿਯਮ ਨੇ। ਵਿਆਕਰਣ ਭਾਸ਼ਾ ਦੇ ਮਗਰ ਹੈ, ਭਾਸ਼ਾ ਵਿਆਕਰਣ ਦੇ ਮਗਰ, ਵਿਆਕਰਣ ਭਾਸ਼ਾ ਦੇ ਮਗਰ ਹੈ। ਨਵੀਂ ਗੱਲ ਦੱਸਦਾ ਮੈਂ, ਵਿਆਕਰਣ ਭਾਸ਼ਾ ਦੇ ਮਗਰ ਹੈ, ਭਾਸ਼ਾ ਬਦਲਦੀ ਹੈ, ਵਿਆਕਰਣ ਦੱਸਦੀ ਹੈ। ਇਹਨੇ ਨਿਯਮਾਂ ਦੇ ਅਨੁਸਾਰ ਭਾਸ਼ਾ ਪਹਿਲਾਂ ਆ ਸੀ, ਹੁਣ ਬਦਲੀ ਗਈ ਆ। ਵਿਆਕਰਣ ਦੇ ਅਨੁਸਾਰ ਕਦੇ ਭਾਸ਼ਾ ਨਾ ਰਹੀ ਹੈ, ਨਾ ਰਹੂਗੀ। ਵਿਆਕਰਣ ਦੇ ਨਾਲ ਅੱਖਰਾਂ ਨੂੰ ਅਸੀਂ ਤੋੜ ਕੇ ਇਹਨਾਂ ਦਾ ਅਰਥ ਲੱਭ ਲੈਂਦੇ ਹਾਂ, ਇਹ ਗੱਲ ਸਿਖਾਉਂਦੀ ਹੈ। ਨਵੇਂ ਅੱਖਰ ਬਣਾਉਣੇ, ਨਵੀਂ ਭਾਸ਼ਾ ਘੜਨ ਵਿੱਚ ਵਿਆਕਰਣ ਮਦਦ ਦਿੰਦੀ ਹੈ। ਸਿਰਫ ਉਹਨੂੰ ਸੰਧੀ ਵਿਛੇਦ ਕਹਿੰਦੇ ਨੇ, ਸੰਧੀ ਕਰਨੀ ਔਰ ਸੰਧੀ ਵਿਛੇਦ ਕਰਨਾ, ਦੋ ਤਿੰਨ ਲਫ਼ਜ਼ਾਂ ਨੂੰ ਇਕੱਠੇ ਕਰਕੇ ਇੱਕ ਸ਼ਬਦ ਬਣਾ ਲੈਣਾ। ਨਿਯਮ ਹੁੰਦੇ ਨੇ ਵੀ ਇਹ ਨਿਯਮ ਨਾ ਐ ਪਿੱਛੇ ਬਣਦੇ ਆਏ ਨੇ, ਇਸ ਨਿਯਮ ਨਹੀਂ ਬਣੂ। ਇਹ ਪਿੱਛੇ ਜਿਹੜੇ ਨਿਯਮ ਨੇ ਨਾ, ਐਸ ਨਿਯਮ ਨਾਲ ਇਹ ਅੱਖਰ ਐ ਬਦਲਦੇ ਆਏ ਨੇ। ਜਿਵੇਂ ਸ਼ਿਸ਼ ਤੋਂ ਸਿੱਖ ਬਣੇ, ਗਿਆਨ ਤੋਂ ਗਿਆਨੀ ਬਣੇ, ਗੱਗਾ ਬਣੇ, ਯਈਏ ਦੇ ਤੋਂ ਯਈਆ ਇੱਥੇ ਵਰਤਿਆ ਹੋਇਆ। ਉਹ ਗਿਆਨੀ ਕਹਿੰਦੇ ਤੇ ਗਿਆਨੀ ਨਹੀਂ ਸੀ ਕਹਿੰਦੇ, ਗਿਆਨ ਧਿਆਨ ਯਈਆ ਹੀ ਵਰਤਿਆ ਹੋਇਆ, ਪਰ ਹੁਣ ਗੱਗਾ ਹੁੰਦਾ ਗਿਆਨ। ਇਹ ਇਹ ਹੁਣ ਪਤਾ ਲੱਗੂਗਾ, ਇਹ ਬਹੁਤ ਸਾਰੇ ਲਫ਼ਜ਼ਾਂ ਦੇ ਵਿੱਚ ਹੈ ਇਹ ਨਿਯਮ, ਪਤਾ ਲੱਗਦਾ ਪਿੱਛੇ ਐ ਸੀ ਹੋਣਾ ਹੈ। ਸੱਚ ਦਾ ਆਨੰਦ ਲਫ਼ਜ਼ ਹੈ, ਤਿੰਨ ਸ਼ਬਦਾਂ ਤੋਂ ਮਿਲ ਕੇ ਬਣਿਆ ਹੈ, ਸੱਤ ਚਿੱਤ ਆਨੰਦ। ਸੱਤ ਜਮਾ ਚਿੱਤ ਜਮਾ ਆਨੰਦ, ਸੱਚ ਦਾ ਆਨੰਦ ਬਣ ਗਿਆ। ਤੱਤੇ ਚਿੱਤ ਦਾ ਤੱਤੇ ਦਾ ਦੱਦਾ ਬਣਿਆ ਹੋਇਆ ਇੱਥੇ। ਸੱਚ ਚਿੱਤ ਤੱਤਾ ਸੀ ਨਾ, ਤੱਤੇ ਦਾ ਦੱਦਾ ਬਣ ਗਿਆ ਸੱਚ ਦਾ।
ਚਿੱਤ
ਦਾ ਰੱਖ ਲਿਆ, ਸੱਸਾ ਕੱਢ ਦਿੱਤਾ।
ਸੱਚ ਸੱਚ ਦੇ ਵਿੱਚ ਚੱਚਾ ਹੈਗਾ ਨਾ, ਪਹਿਲਾਂ ਸੱਚ ਚਿੱਤ ਦਾ ਚੱਚਾ ਕੱਢ ਦਿੱਤਾ, ਦੋ ਚੱਚੇ ਆ ਗਏ। ਸੱਚ ਵਿੱਚ ਵੀ ਚੱਚਾ, ਚਿੱਤ ਵਿੱਚ ਸਿਹਾਰੀ ਆ ਚੱਚਾ, ਇੱਕ ਚੱਚਾ ਉੱਡ ਗਿਆ, ਉੱਡ ਗਿਆ ਨਾ ਇੱਕ ਸਿਹਾਰੀ ਨਾਲ ਉੱਡ ਗਈ। ਤੱਤੇ ਦਾ ਦੱਦਾ ਬਣਾ ਕੇ ਕੰਨਾ ਬਣਾਤਾ, ਸੱਚ ਦਾ ਆਨੰਦ, ਆਨੰਦ ਦੀ ਜਗ੍ਹਾ ਆਨੰਦ ਰੱਖ ਲਿਆ, ਆੜਾ ਕੰਨਾ ਹੋਰ ਕੱਢਤਾ। ਇਹ ਨਿਯਮ ਹੈ, ਸੱਚ ਦਾ ਆਨੰਦ ਬਣਿਆ। ਹੁਣ ਸਾਨੂੰ ਤਾਂ ਪਤਾ ਵੀ ਇਹਦੇ ਅਰਥ ਕੀ ਨੇ, ਜਿਹਨੂੰ ਇਹ ਸੰਧੀ ਦਾ ਨਹੀਂ ਪਤਾ ਆਇਆ ਕਿੱਥੋਂ ਲਫ਼ਜ਼, ਕਿਵੇਂ ਅਰਥ ਕਰਨ ਨੂੰ ਵੀ ਸੱਚ ਦਾ ਆਨੰਦ ਕੀ ਹੁੰਦਾ। ਸੱਚ ਨਾਲ ਜਿਹਦਾ ਚਿੱਤ ਆਨੰਦ ਹੋਇਆ ਹੋਵੇ ਨਾ, ਸੱਚ ਪ੍ਰਾਪਤੀ ਤੋਂ ਬਾਅਦ ਜਿਹੜਾ ਆਨੰਦ ਹੈ ਜਿਹਨੂੰ ਹੋਇਆ ਹੋਇਆ, ਉਹ ਸੱਚ ਦਾ ਆਨੰਦ ਹੈ। ਸਦਾ ਆਨੰਦ ਵੀ ਕਹਿੰਦੇ ਨੇ ਉਹਨੂੰ ਸ਼ਾਰਟ ਲਫ਼ਜ਼ਾਂ 'ਚ। ਉਹ ਜਿਹੜਾ ਆਨੰਦ ਹੈ ਉਹਦਾ ਨਾਮ ਸਦਾ ਆਨੰਦ ਹੈ। ਆਨੰਦ ਜਿਹੜਾ ਆਨੰਦ ਮਿਲਿਆ, ਸੱਚ ਦਾ ਆਨੰਦ ਤਾਂ ਉਹ ਹੈ ਜਿਹਦੇ ਜਿਹਨੂੰ ਮਿਲਿਆ ਨਾਉਨ, ਜੋ ਮਿਲਿਆ ਉਹ ਸਦਾ ਆਨੰਦ ਹੈ।
ਜਿਹਨੂੰ ਮਿਲਿਆ।
ਸਦਾ ਆਨੰਦ ਰਹਿ ਦਿਨ ਰਾਤੀ ਐਡਜੈਕਟਿਵ ਬਣਿਆ ਫਿਰ।
ਕਹੋ ਨਾਨਕ ਕਿਰਪਾ ਭਈ ਭਗਤ ਗਿਆਨੀ ਸੋਏ। ਪਉੜੀ ਙੰਙਾ ਗਿਆਨ ਨਹੀਂ ਮੁਖ ਬਾਤੋਂ, ਅਨੇਕ
ਹੂੰ ਮੂੰਹ ਤੋਂ ਗੱਲਾਂ ਕਰਨਾ ਗਿਆਨ ਨਹੀਂ ਹੁੰਦਾ, ਆਪ ਨਾਲ ਬੋਲੀ ਗਿਆ
ਅਨੇਕ ਜੁਗਤ ਸ਼ਾਸਤਰ ਕਰ ਭੰਤੋਂ।
ਵੀ ਚੱਲ ਇਹਨਾਂ ਨੂੰ ਕਿਹੜਾ ਪਤਾ, ਜਿਹਨਾਂ ਨੂੰ ਮੈਂ ਗੱਲਾਂ ਕਰਦਾ ਇਹਨਾਂ ਨੂੰ ਕਿਹੜਾ ਪਤਾ ਹੈ। ਇਹ ਕਾਹਦਾ ਗਿਆਨ ਹੈ? ਉਲਟਾ ਗਿਆਨ ਪੜ੍ਹਾ ਦੋਗੇ ਤੁਸੀਂ, ਉਹ ਤਾਂ ਉਹਨਾਂ ਦਾ ਨੁਕਸਾਨ ਕਰਤਾ ਸਮਾਂ। ਗਿਆਨ ਨਹੀਂ ਮੁਖ ਬਾਤੋਂ, ਜਿਵੇਂ ਰਾਗੀ ਢਾਡੀ ਹੁਣ ਸਹੀ ਕਰਦੇ ਰਹੇ ਨੇ, ਰਾਗੀ ਢਾਡੀ ਸਾਡੇ ਇਹੀ ਕਰਦੇ ਰਹੇ ਨੇ, ਕੁਝ ਪਤਾ ਕਾਸੀ ਗੱਲ ਦਾ ਨਹੀਂ, ਜੋ ਮੂੰਹ ਆਈਆਂ ਬੋਲੀ ਗਏ ਨੇ। ਗੁਰਬਾਣੀ ਤੋਂ ਇੰਨਾ ਦੂਰ ਚਲੇ ਗਏ, ਦੂਰ ਲੈ ਗਏ ਬਸ।
ਅਨੇਕ ਜੁਗਤੀ ਸ਼ਾਸਤਰ ਕਰ ਭੰਤੋਂ।
ਅਨੇਕ ਜੁਗਤੀ ਨਾਲ ਸ਼ਾਸਤਰਾਂ ਦੀ ਵਿਆਖਿਆ ਕਰਦਾ ਹੈ, ਰਮਾਇਣ ਦੀ ਵਿਆਖਿਆ ਕਰਦਾ, ਆਪਣੇ ਆਪਣੇ ਤਰੀਕੇ ਨਾਲ ਕਰਦੇ ਨੇ ਸਾਰੇ। ਸ਼ਾਸਤਰਾਂ ਦੇ ਦਸ ਦਸ ਅਰਥ ਕਰਦਾ, ਇੱਕ ਤੁਕ ਦੇ ਵੀਹ ਵੀਹ ਅਰਥ ਕਰਦਾ ਅਨੇਕ ਪ੍ਰਕਾਰ ਦੇ। ਉਹ ਜਿਵੇਂ ਭਿੰਡਰਾਂ ਵਾਲਾ ਕਰਦਾ ਸੀ, ਵੀਹ ਵੀਹ ਅਰਥ ਇੱਕ ਇੱਕ ਲਫ਼ਜ਼ ਉਹਨਾਂ ਵਾਸਤੇ ਆਇਆ ਹੋਇਆ। ਇਹ ਗਿਆਨ ਨਹੀਂ ਹੈ। ਜਾਂ ਉਹਨੂੰ ਆ ਕੇ ਦੱਸਿਆ ਵੀ ਆਹ ਕੀ ਲਿਖਿਆ ਹੈ, ਤੇ ਚੁੱਪ। ਆਹ ਕੀ ਲਿਖਿਆ ਹੈ, ਇਹਨਾਂ ਵਾਸਤੇ ਹੀ ਲਿਖਿਆ ਹੈ ਜਿਨ੍ਹਾਂ ਦੇ ਤੂੰ ਅਗਰ ਲੱਗ ਕੇ ਚੱਲ ਪਿਆ। ਪੰਕਤੀਆਂ ਲੈ ਜਾਂਦੇ ਸੀ ਕੱਢ ਕੇ ਬੰਦੇ ਨੂੰ ਦੇ ਦਿੰਦੇ ਸੀ ਵੀ ਆਹ ਪੁੱਛੋ ਉਹਨੂੰ ਜਾ ਕੇ ਆਹ ਕੀ ਲਿਖਿਆ ਹੈ, ਇਹ ਤੇਰੇ ਖਾਤਰੇ ਲਿਖਿਆ ਹੋਇਆ। ਤਾਂ ਉਹਨੂੰ ਪੰਡਤ ਕਹਿੰਦੇ ਸੀ ਅਸੀਂ। ਇਹ ਤਾਂ ਬਾਹਮਣ ਹੈ, ਬਾਹਮਣਾਂ ਵਾਲੀ ਰੀਸ ਕਰਦਾ। ਉਹ ਉਹਦੇ ਅਸਲੀ ਅਰਥ ਕੀ ਹੋ ਗਏ ਉਸ ਪੰਕਤੀ ਦੇ? ਜੇ ਤੁਸੀਂ ਉਹਦੇ ਚੌਵੀ ਅਰਥ ਕਰਤੇ, ਅਸਲੀ ਦਾ ਅਰਥ ਕੋਈ ਵੀ ਨਾ ਰਹੇ ਫਿਰ ਉਹਦੇ, ਜੋ ਮਰਜ਼ੀ ਹੋ ਕਰ ਲਓ ਫਿਰ ਅਰਥ, ਜਿਹੜਾ ਮਰਜ਼ੀ ਰੱਖ ਲਓ,
ਉਹ ਜਿਹੜਾ ਮਰਜ਼ੀ ਰੱਖ ਲਓ।
ਜਿਹੜਾ ਠੀਕ ਆਉਂਦਾ ਰੱਖ ਲਓ।
ਫਿਰ ਤਾਂ ਇਹਦਾ ਸੱਚ ਰਹਿਣਾ ਨਹੀਂ ਇਹਦੇ ਵਿੱਚ, ਕਿੱਥੇ ਸੱਚ ਕਿੱਥੇ ਰਹੇਗੀ? ਗੁਰਬਾਣੀ ਇਸ ਤਰੀਕੇ ਨਾਲ ਲਿਖੀ ਹੋਈ ਹੈ, ਇਹਦਾ ਦੂਆ ਅਰਥ ਹੋ ਹੀ ਨਹੀਂ ਸਕਦਾ।
ਆਪਣੇ ਉਸੇ ਅਰਥ ਦੇ ਉਹ ਹੋ ਸਕਦੇ ਨੇ ਚਾਰ ਪ੍ਰਕਾਰ ਦੇ ਅਰਥ। ਇੱਥੇ ਦੇ ਦੋ ਅਰਥ, ਦੋ ਅਰਥ ਉੱਥੇ, ਦੋ ਅਰਥ ਤਾਂ ਇਹ ਲੋਕ ਦੇ, ਇੱਥੇ ਵੀ ਸੱਚ ਹੈ ਨਾ, ਦੋ ਅਰਥ ਪਰਲੋਕ ਦੇ। ਉਹ ਉਹੀ ਚਾਰ ਪ੍ਰਕਾਰ ਦੇ ਉਹਨਾਂ ਨੇ ਕਿਹਾ ਰੋੜਾ ਹੋਰੋ ਬਾਟਕਾ। ਉਹ ਜਿਹੜਾ ਰੋੜਾ ਹੋਰੋ ਬਾਟਕਾ ਉਹ ਚੌਥੇ ਨੰਬਰ ਦੇ ਅਰਥ ਕਰਨ ਜੋਗਾ ਹੀ ਹੈ, ਸਭ ਤੋਂ ਰੱਦੀ ਅਰਥ। ਸਮਝਾਓ ਹੈ ਤਾਂ ਉਹ ਧਰਮ ਕੇ ਆਦਮੀ, ਪਰ ਸਭ ਤੋਂ ਪਹਿਲਾਂ ਉਹ ਪ੍ਰਚਾਰ ਦਾ ਸਭ ਤੋਂ ਰੱਦੀ ਅਰਥ ਉਹ ਕਰੂਗਾ। ਜਿਹੜਾ ਰੱਦੀ ਅਰਥ ਕਰੂਗਾ ਰੋੜਾ ਹੀ ਅਰਥ ਕੇ ਬਾਅਦ ਤੇ ਉਹ ਤਾਂ ਉੱਥੇ ਹੀ ਕਰਾਤਾ ਉਹਨੇ ਜਾ ਕੇ। ਜਿਹੜਾ ਦੂਏ ਨੰਬਰ ਦਾ ਉਦੋਂ ਉਹ ਚੰਗੇ ਕਰੂਗਾ, ਪਰ ਭਰਮ ਉਹ ਵੀ ਪਾਊਗਾ। ਉਹ ਕਿਹਾ ਜਾਊਗਾ ਜ਼ਿਆਦਾ ਤੋਂ ਜ਼ਿਆਦਾ ਉਹ ਮਸਕੀਨ ਵਰਗਾ ਹੋ ਜਾਊਗਾ ਬਸ। ਜਿਹੜਾ ਉਦੋਂ ਕਹਾਂ ਹੋਊਗਾ ਉਹ ਫਿਰ ਸੱਚ ਦੇ ਅਰਥ ਕਰੂ, ਪਰਲੋਕ ਵਾਲੇ ਅਰਥ ਕਰੂਗਾ, ਸੱਚ ਵਾਲੇ ਕਰੂ। ਦੋ ਅਰਥ ਤਾਂ ਪਰਲੋਕ ਚ ਨੇ ਫਿਰ ਉਹ ਨਿਰੇ ਆਧਾਰਿਤ ਇਹਦੇ ਤੇ ਹੋਣਗੇ ਜੀਵਾਤਮਾ ਤੇ। ਇੱਥੇ ਵਾਲਾ ਸੱਚ ਤਾਂ ਹੋਰ ਹੈ ਨਾ, ਇੱਥੇ ਵਾਲਾ ਸੱਚ ਤਾਂ ਦੋ ਕਿਸਮ ਦਾ ਹੈ। ਇੱਥੇ ਵਾਲਾ ਸੱਚ ਤਾਂ ਮਾਇਆ ਦਾ ਹੀ ਸੱਚ ਹੈ,
ਗਿਆਨੀ ਸੋਏ ਜਾ ਕੈ ਦ੍ਰਿੜ ਸੋ।
ਉਹ ਨਿਰਾਕਾਰੀ ਅਰਥ ਕਰੂਗਾ, ਉਹ ਨਹੀਂ ਕਰ ਸਕਦਾ ਦੂਸਰਾ। ਯਹਾਂ ਦਾ ਅਰਥ ਤਾਂ ਸੰਸਾਰੀ ਅਰਥ ਹੈ, ਵਹਾਂ ਦਾ ਅਰਥ ਨਿਰਾਕਾਰੀ ਅਰਥ। ਚਾਰ ਅਰਥ ਹੋ ਜਾਂਦੇ। ਮਨ ਦੇ ਲੈਵਲ ਦੇ ਅਰਥ ਕਰਦਾ ਰਿਹਾ ਜਿਵੇਂ ਮਸਕੀਨ, ਉਹ ਇਹ ਦੇਖਦਾ ਰਿਹਾ ਵੀ ਅੱਜ ਦਾ ਸਿੱਖ ਕਿਹਾ ਜਿਹਾ ਸਿੱਖ ਹੈ, ਉਹ ਆਪਣੇ ਮੂਹਰੇ, ਉਹ ਵੀ ਜਿਹੜਾ ਅੱਖਾਂ ਦੇ ਮੂਹਰੇ ਚੀਜ਼ ਉਹੀ ਦੱਸੂਗਾ। ਸੰਸਾਰ ਵਿੱਚ ਜਿਹੜੇ ਸੰਸਾਰੀ ਅਰਥ ਹੁੰਦੇ ਨੇ ਨਾ, ਅੱਖਾਂ ਦੇ ਜੋ ਦੇਖ ਰਿਹਾ ਉਹੀ ਦੱਸੂਗਾ, ਦੂਰ ਦ੍ਰਿਸ਼ਟੀ ਨਹੀਂ ਉਹਦੇ ਕੋਲ ਹੈਗੀ। ਜਿਹੜੇ ਮਨੋਵਿਗਿਆਨੀ ਨੇ ਉਹ ਮਨ ਨੂੰ ਰੀਡ ਕਰਦੇ ਨੇ, ਮਨ ਕੀ ਕਰਦਾ। ਰੋਜ਼ ਗੁਰਦੁਆਰੇ ਆਉਣੇ ਵਾਲੇ ਪੱਕੇ ਸਿੱਖ ਨਹੀਂ ਹੁੰਦੇ ਜ਼ਰੂਰ, ਉਹ ਵੀ ਪ੍ਰੈਕਟੀਕਲ ਜੋ ਦੇਖ ਰਹੇ। ਮੈਂ ਇਹੋ ਜਿਹੇ ਦੇਖੇ ਨੇ ਬਹੁਤ, ਪ੍ਰੈਕਟੀਕਲ ਜੋ ਗੱਲ ਕਰ ਰਿਹਾ, ਜੋ ਦੇਖਿਆ ਉਹ ਗੱਲ ਕਰ ਰਿਹਾ, ਜੋ ਨਹੀਂ ਦੀਂਦਾ ਉਹ ਉਹ ਕੌਣ ਦੇਖੂਗਾ? ਦੇਖਣਾ ਉਹ ਹੈ। ਇੱਥੇ ਉਹ ਗੱਲ ਹੈ, ਸੋ ਬੋਲੇ ਜੋ ਪੇਖੇ ਅੱਖੀਂ। ਬੋਲਣ ਵਾਲੇ ਨੇ ਅੱਖੀਂ ਵੇਖੀ ਹੈ, ਅਸੀਂ ਦੇਖਣੀ ਹੈ, ਬੁੱਝਣੀ ਹੈ। ਉਹ ਬੋਲਣ ਵਾਲਿਆਂ ਨੇ ਤਾਂ ਉਹ ਚੀਜ਼ ਦੇਖ ਕੇ ਲਿਖੀ ਹੈ, ਅਸੀਂ ਬੁੱਝਣੀ ਹੈ ਕੀ ਦੇਖਿਆ ਉਹਨਾਂ ਨੇ। ਸਾਡੇ ਵਾਸਤੇ ਬੁਝਾਰਤ ਹੈ, ਉਹਨਾਂ ਨੇ ਦੇਖ ਕੇ ਲਿਖੀ ਹੈ। ਉਹ ਬੁੱਝਣੀ ਸੀ ਗੱਲ, ਬੁੱਝੀ ਇੱਕ ਵੀ ਨਹੀਂ ਉਹਨੇ। ਉਹ ਗੱਲ ਬੁੱਝਣ ਵਾਲੀ ਹੈ, ਉਹਨੇ ਬੁੱਝੀ ਤਾਂ ਹੈ ਨਹੀਂ। ਕਮੀਆਂ ਦੱਸ ਦਿੱਤੀਆਂ ਸਿੱਖਾਂ ਦੀਆਂ।
ਇਸੇ ਕਰਕੇ ਉਹ ਵਾਹਿਗੁਰੂ ਨਾਮ ਅਰਥ ਕਰੀ ਜਾਂਦਾ, ਵਾਹਿਗੁਰੂ ਨੂੰ ਅਰਥ ਮੰਨਦਾ ਨਾਮ ਹੈ। ਇਹ ਤੋਂ ਵੀ ਸਭ ਪਤਾ ਲੱਗਦਾ ਉਹਨੂੰ ਗੁਰਬਾਣੀ ਦੀ ਏਬੀਸੀ ਦਾ ਵੀ ਨਹੀਂ ਪਤਾ, ਸਾਫ਼ ਹੋ ਗਿਆ ਵੀ ਉਹਨੂੰ ਕੁਝ ਵੀ ਨਹੀਂ ਪਤਾ। ਇਹਨੂੰ ਨਾਮ ਮੰਨਦਾ, ਇਹਨੂੰ ਨਾਮ ਨਾ ਮੰਨਦਾ, ਇਹਨੂੰ ਉਹ ਨਾਮ ਨਹੀਂ ਮੰਨੂ ਜਿਹਨੂੰ ਨਿਰਾਕਾਰ ਦੀ ਸੋਝੀ ਹੈ, ਜਿਹਨੂੰ ਉੱਥੇ ਦੇ ਅਰਥਾਂ ਦਾ ਪਤਾ ਹੈ, ਜਿਹਨੂੰ ਗਿਆਨ ਜਿਹੜਾ ਹੈ ਤਤ ਗਿਆਨ ਨਾਮ ਹੈ, ਜਿਹਨੂੰ ਇਹ ਪਤਾ ਹੈ ਗੁਰ ਗਿਆਨ ਪਦਾਰਥ ਨਾਮ ਹੈ, ਜਿਹਨੂੰ ਇਹ ਸਟਾਈ ਕਰ ਗਈ ਪੰਕਤੀ, ਉਹ ਵਾਹਿਗੁਰੂ ਨੂੰ ਨਾਮ ਨਹੀਂ ਮੰਨੂ, ਉਹ ਨਹੀਂ ਮੰਨੂ। ਵਾਹਿਗੁਰੂ ਐਡਜੈਕਟਿਵ ਹੈ, ਗੁਣਵਾਚਕ ਨਾਮ ਹੈ, ਇੱਕ ਨਾਮ ਗੁਣਵਾਚਕ ਨਾਮ ਹੈ। ਕਿਹਦੇ ਵਾਸਤੇ? ਗੁਰ ਮੰਤਰ ਵਾਸਤੇ, ਬਾਣੀ ਵਾਸਤੇ, ਗੁਰਬਾਣੀ ਵਾਸਤੇ। ਬਾਹੋ ਬਾਹੋ ਬਾਣੀ ਨਿਰੰਕਾਰ ਆਇਆ ਨਾ, ਬਾਹੋ ਬਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਈ। ਬਾਣੀ ਨੂੰ ਨਿਰਾਕਾਰ ਕਿਹਾ ਹੈ, ਗੁਰਬਾਣੀ ਨੂੰ ਤਾਂ ਕਿਹਾ ਨਹੀਂ ਹੋਇਆ। ਬਾਹੋ ਬਾਹੋ ਬਾਣੀ ਕੀ ਹੈ? ਬਾਹੋ ਬਾਹੋ ਬਾਣੀ ਗੁਰਬਾਣੀ ਹੈ। ਗੁਰਬਾਣੀ ਉਹ ਬਾਣੀ ਦੀ ਵਡਿਆਈ ਕਰ ਰਹੀ ਹੈ। ਗੁਰਬਾਣੀ ਹੁਕਮ ਨੂੰ ਸਮਝਾ ਰਹੀ ਹੈ, ਹੁਕਮ ਦੀਆਂ ਖੂਬੀਆਂ ਦੱਸ ਰਹੀ ਹੈ, ਹੁਕਮ ਦਾ ਗੁਣਗਾਇਨ ਕਰ ਰਹੀ ਹੈ, ਹਾਕਮ ਦੇ ਹੁਕਮ ਦਾ। ਹੁਕਮ ਦਾ ਗੁਣਗਾਇਨ ਕਰਨਾ ਹੈ, ਹਾਕਮ ਦਾ ਗੁਣਗਾਇਨ ਕਰਨਾ ਗਲਤ ਹੈ ਕੋਈ। ਕਿਸੇ ਹਾਕਮ ਦੀਆਂ ਪਾਵਰਾਂ ਦੱਸਣੀਆਂ, ਉਹਦੇ ਕਿੰਨੀਆਂ ਪਾਵਰਾਂ ਨੇ, ਚਾਹੇ ਉਹਦੇ ਹੁਕਮ ਦਾ ਗੁਣਗਾਇਨ ਕਰ ਲਓ, ਚਾਹੇ ਹਾਕਮ ਦਾ ਗੁਣਗਾਇਨ ਕਰ ਲਓ, ਗਲਤ ਹੈ ਕੋਈ। ਜੇ ਹੁਕਮ ਸ਼ਕਤੀਸ਼ਾਲੀ ਹੈ ਉਹਦਾ, ਹਾਕਮ ਵੀ ਤਾਂ ਸ਼ਕਤੀਸ਼ਾਲੀ ਹੈ। ਜਿੰਨੀ ਕਿਸੇ ਕੋਲ ਪਾਵਰ ਹੈ ਓਡਾ ਹੀ ਵੱਡਾ ਉਹਦਾ ਹੁਕਮ ਹੈ। ਹਾਕਮ ਔਰ ਹੁਕਮ ਦੋ ਨਹੀਂ ਹਨ, ਇਸ ਕਰਕੇ ਸ਼ਬਦ ਔਰ ਗੁਰੂ ਨੂੰ ਦੋ ਨਹੀਂ ਮੰਨਿਆ ਹੋਇਆ ਬਾਣੀ ਨੇ। ਸ਼ਬਦ ਗੁਰੂ ਇੱਕ ਹੈ, ਸ਼ਬਦ ਔਰ ਗੁਰੂ, ਗੁਰੂ ਹਾਕਮ ਹੈ, ਗੁਰੂ ਦਾ ਹਾਕਮ ਹੈ। ਆਦ ਅੰਤ ਇੱਕ ਹੈ।
ਅਵਤਾਰਾ।
ਅਵਤਾਰ ਕਾਹਦਾ? ਅਵਤਾਰ ਕੌਣ ਹੈ? ਅਵਤਾਰ ਉਹਦਾ ਹੁਕਮ ਹੈ। ਆਦ ਤੋਂ ਅੰਤ ਤੱਕ ਅਵਤਾਰ ਹੈ। ਸ੍ਰਿਸ਼ਟੀ ਸਾਜੀ ਹੈ, ਅਵਤਾਰ ਲਿਆ, ਸ੍ਰਿਸ਼ਟੀ ਦੇ ਨਾਲ ਹੀ ਅਵਤਾਰ ਸਮਾਪਤ, ਸ਼ਬਦ ਬੰਦ ਹੋ ਜਾਣਾ। ਅਵਤਾਰ ਸ਼ਬਦ ਹੈ, ਸ਼ਬਦ ਦੇ ਉਹਦੀ। ਆਦ ਅੰਤ ਵਿੱਚ ਗੁਰੂ ਰਹਿੰਦਾ, ਆਦ ਵਿੱਚ ਗੁਰੂ ਹੈ, ਵਿਚਾਲੇ ਦੋ ਨੇ, ਸ਼ਬਦ ਗੁਰੂ, ਗੁਰੂ ਔਰ ਗੁਰੂ ਦਾ ਹੁਕਮ। ਹੁਕਮ ਜ਼ਿਆਦਾ ਹੈ ਜਾਂ ਸ੍ਰਿਸ਼ਟੀ ਹੈ, ਫਿਰ ਹੁਕਮ ਅਪਾਰ ਹੈ ਹੀ ਨਹੀਂ। ਇਹ ਗੱਲ ਕਿਉਂ ਨਹੀਂ ਦੱਸੀ? ਇਹ ਗੱਲ ਸੀ ਬੁੱਝਣ ਵਾਲੀ, ਇਹ ਗੱਲ ਬੁੱਝਣ ਵਾਲੀ ਸੀ। ਆਦ ਅੰਤ ਇੱਕ ਅਵਤਾਰੇ ਦੀ ਵਿਆਖਿਆ ਕਰਦਾ, ਫਿਰ ਪਤਾ ਲੱਗਦਾ ਇਹ ਹੈ ਨਿਰਾਕਾਰੀ ਸੱਚ।
ਇਹ ਬੁੱਝਣ ਵਾਲੀ ਗੱਲ ਸੀ, ਆਦਿ ਅੰਤ ਏਕੈ ਅਵਤਾਰ ਦਾ ਮਤਲਬ ਕੀ ਹੈ? ਸੋਈ ਗੁਰੂ ਸਮਝਿਓ ਹਮਾਰਾ। ਉਹ ਜਿਹੜਾ ਅਵਤਾਰ ਲੈਂਦਾ ਉਹ ਗੁਰੂ ਹੈ। ਅਗਲੀ ਪੰਕਤੀ ਹੈ ਹੁਣ ਇਹ, ਆਦ ਅੰਤ ਏਕਾ ਅਵਤਾਰਾ ਸੋਈ ਗੁਰੂ ਹਮਾਰਾ।
ਸਮਝਿਓ ਹਮਾਰਾ।
ਹਮਾਰਾ ਲਫ਼ਜ਼ ਵਰਤਿਆ ਸਾਰਿਆਂ ਦਾ, ਖਾਲਸੇ ਦਾ। ਵਿੱਚ ਪਹਿਲੇ ਜਿਹੜੇ ਭਗਤ ਹੋਲੇ, ਵਿੱਚ ਸਾਰੇ ਹੋਲੇ ਭਗਤ, ਕਬੀਰ ਤੋਂ ਲੈ ਕੇ ਖਾਲਸਾ, ਕਬੀਰ ਖਾਲਸਾ ਮੰਨਦਾ, ਸਾਰੇ ਖਾਲਸੇ ਹੀ ਨੇ। ਹਮਾਰਾ ਕਬੀਰ ਤੋਂ ਲੈ ਕੇ ਸਾਰੇ ਹੀ ਲੈ ਲੈ ਵਲਗਣ ਦੇ ਵਿੱਚ ਹਮਾਰਾ ਕਹਿ ਕੇ ਸਾਰਾ ਹੀ ਖਾਲਸਾ ਲੈ ਲੈ, ਸਾਰੇ ਭਗਤ ਲੈ ਲੈ। ਉਹ ਗੁਰੂ ਹੈ, ਅਵਤਾਰ ਕਰ ਲੈਂਦਾ, ਅਵਤਾਰ ਲੈਂਦਾ ਜਾਂ ਸ੍ਰਿਸ਼ਟੀ ਪੈਦਾ ਕਰਦਾ, ਔਰ ਕਦੋਂ ਤੱਕ ਲੈਂਦਾ? ਸ੍ਰਿਸ਼ਟੀ ਦੇ ਅੰਤ ਤੱਕ। ਅਵਤਾਰ ਧਾਰਦਾ, ਦੇਹ ਧਾਰਦਾ, ਦੇਹ ਕੀ ਧਾਰਦਾ? ਸ਼ਬਦ ਰੂਪ ਵਿੱਚ, ਹੁਕਮ ਰੂਪ ਵਿੱਚ। ਹੁਕਮ ਦੀ ਦੇਹੀ ਹੈ। ਜਿਵੇਂ ਕਿ ਗੁਰਮੂਰਤ ਗੁਰ ਸ਼ਬਦ ਹੈ, ਗੁਰ ਸ਼ਬਦ ਹੀ ਗੁਰਮੂਰਤ ਹੈ, ਗਿਆਨ ਦੀ ਮੂਰਤ ਹੈ ਸ਼ਬਦ। ਸ਼ਬਦ ਤੇ ਬਿਨਾਂ ਗਿਆਨ ਕਿੱਥੇ? ਸ਼ਬਦ ਗੁਰੂ ਦਾ ਮਤਲਬ ਗੁਰੂ ਦਾ ਹੁਕਮ,
ਸ਼ਬਦ ਗੁਰੂ।
ਸ਼ਬਦ ਗੁਰੂ, ਗੁਰੂ ਦਾ ਸ਼ਬਦ, ਗੁਰੂ ਦਾ ਉਪਦੇਸ਼। ਉਹ ਕਿਹਨੂੰ ਮਿਲਿਆ? ਉਹ ਮਿਲਿਆ ਕਬੀਰ ਨੂੰ, ਉਹ ਮਿਲਿਆ ਨਾਨਕ ਨੂੰ, ਉਹ ਮਿਲਿਆ ਭੱਟਾਂ ਨੂੰ, ਉਹ ਮਿਲਿਆ ਜਿਨ੍ਹਾਂ ਨੂੰ, ਭਗਤਾਂ ਨੂੰ, ਸਾਰਿਆਂ ਨੂੰ।
ਭਗਤਾਂ।
ਗੁਰੂ ਦਾ ਹੁਕਮ ਜਾਂ ਗੁਰੂ ਦਾ ਸ਼ਬਦ, ਇਹ ਧੁਰ ਕੀ ਬਾਣੀ।